ਸੋ ਸੱਤ ਤਰੀਕ ਨੂੰ ਸੱਤ ਤਰੀਕ ਨੂੰ ਸਮਾਂ ਗਿਆਰਾਂ ਵਜੇ ਮੌੜ ਤੋਂ ਰਾਮਪੁਰੇ ਵਾਲੀ ਜਿਹੜੀ ਸੜਕ ਹੈ, ਜਿਹੜੀ ਮੌੜਾਂ ਤੋਂ ਮੌੜ ਮੰਡੀ ਤੋਂ ਰਾਮਪੁਰੇ ਨੂੰ ਸੜਕ ਜਾਂਦੀ ਹੈ, ਉਹਦੇ ਉੱਤੇ ਪਿੰਡ ਪੈਂਦਾ ਰਾਮਨਗਰ। ਰਾਮਨਗਰ ਪਿੰਡ ਦੇ ਸੜਕ ਦੇ ਉੱਤੇ ਹੀ ਕ੍ਰਿਸਟਲ ਇੱਕ ਪੈਲਸ ਹੈ, ਉਹਦਾ ਨਾਂ ਕ੍ਰਿਸਟਲ, ਰਾਮਨਗਰ ਪਿੰਡ ਦੇ ਸੜਕ ਦੇ ਉੱਤੇ। ਉੱਥੇ ਆਪਾਂ ਗਿਆਰਾਂ ਵਜੇ ਪਹੁੰਚਣਾ, ਆਪਣੀ ਮੀਟਿੰਗ ਆ, ਸਾਰਿਆਂ ਨੇ ਆਉਣਾ। ਜਿੰਨੇ ਵੀ ਸੱਜਣਾ ਨੇ ਆਪਣਾ ਜ਼ੋਰ ਲਾਇਆ, ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਹਰ ਬੰਦਾ ਉੱਥੇ ਪਹੁੰਚਿਓ। ਆਪਾਂ ਅਗਲੀ ਰਣਨੀਤੀ ਘੜਨੀ ਹੈ, ਇੱਥੇ ਆਪਾਂ ਕੰਮ ਛੱਡਣਾ ਨਹੀਂ, ਕੰਮ ਆਪਣਾ ਹਾਲੇ ਅਧੂਰਾ ਹੈ, ਬਹੁਤ ਅਧੂਰਾ ਹੈ। ਸੋ ਆ ਜਾਓ ਪਰਸੋਂ ਗਿਆਰਾਂ ਵਜੇ ਸੱਤ ਤਰੀਕ ਨੂੰ, ਨਾ ਪਰਸੋਂ ਨਹੀਂ, ਚੌਥੇ ਚੌਥੇ ਗਿਆਰਾਂ ਵਜੇ ਸੱਤ ਤਰੀਕ, ਰਾਮਪੁਰੇ ਤੋਂ ਮੌੜ ਰੋਡ, ਪਿੰਡ ਰਾਮਨਗਰ, ਪੈਲਸ ਹੈਗਾ ਕ੍ਰਿਸਟਲ, ਉੱਥੇ ਆਪਾਂ ਪਹੁੰਚਣਾ ਹੈ। ਬਠਿੰਡਾ, ਮਾਨਸਾ, ਸਾਰੇ ਲੰਬੀ ਵਾਲੇ ਸਾਰਿਆਂ ਨੇ ਪਹੁੰਚਣਾ ਬਾਈ, ਆ ਜਾਓ।